ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀਰੇ? ਜਿਵੇਂ ਕਹਿੰਦੇ ਨੇ ਵੀ ਸਾਦਾ ਭੋਜਨ ਖਾਓ ਤੇ ਸਾਦੇ ਵਰਗੀ ਰੀਸ ਨਹੀਂ। ਕਹਿਣ ਦਾ ਮਤਲਬ ਵੀ ਜ਼ਿੰਦਗੀ ਦੇ ਵਿੱਚ ਸਾਦਗੀ ਲੈ ਕੇ ਆਓ, ਸਾਦਗੀ ਵਰਗੀ ਰੀਸ ਨਹੀਂ। ਸਾਦਗੀ ਤੇ ਸਧਾਰਨ ਜੀਵਨ, ਇਹਦੇ ਕਿੰਨੇ ਹੀ ਫਾਇਦੇ ਨੇ। ਗੁਰਬਾਣੀ ਨਾਲ ਜੁੜ ਕੇ ਇਨਸਾਨ ਨੂੰ ਪਤਾ ਲੱਗਦਾ ਕਿ ਸਾਦਗੀ ਦੇ ਵਿੱਚ ਕਿੰਨਾ ਆਨੰਦ ਆ। ਤੇ ਹੁਣ ਗੱਲ ਕਰ ਰਿਹਾ ਮੈਂ ਸਾਦਗੀ ਬਾਰੇ। ਇਕੱਲੀ ਕਿਉਂ ਗੱਲ ਕਰ ਰਿਹਾ? ਮੈਂ ਤਾਂ ਗੱਲ ਕਰ ਰਿਹਾ, ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਸੀ ਵੀ ਜਿਹੜੇ ਆਪਾਂ ਆਪਦੇ ਟੇਸਟ, ਸਵਾਦ ਅਵੱਲੇ ਪਾਏ ਹੋਏ ਨੇ ਪੱਛਮੀ ਕਲਚਰ ਦੇ ਮਗਰ ਲੱਗ ਲੱਗ ਕੇ, ਜਿਹੜੇ ਵੱਖਰੀਆਂ ਚੀਜ਼ਾਂ ਆਪਾਂ ਖਾਣੀਆਂ ਗਿੱਝੇ ਪਏ ਆ, ਜਾਂ ਪੱਛਮੀ ਸੱਭਿਆਚਾਰ ਦੇ ਕਿਉਂ, ਆਪਣੇ ਇੱਧਰਲੇ ਹੀ ਤੇਲ ਵਾਲਾ ਖਾਣਾ ਜਾਂ ਹੋਰ ਵੀ ਆ ਗੰਦ-ਮੰਦ ਜੋ ਕੁਛ ਆ, ਆਹ ਮੋਮੋ ਸ਼ੋਮੋ ਜੋ ਕੁਛ ਆਉਂਦਾ ਹਨਾ। ਕਹਿਣ ਦਾ ਮਤਲਬ ਜੋ ਮੈਦਾ ਚੱਬਦੇ ਆ, ਗੰਦ-ਮੰਦ ਖਾਂਦੇ ਆ, ਠੀਕ ਆ, ਚਲੋ ਖਾਓ, ਪਰ ਚੰਗੀ ਥਾਂ ਤੋਂ ਤਾਂ ਖਾਓ। ਹੁਣ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਦੋਂ ਤੁਸੀਂ ਉਹ ਵੀਡੀਓ ਦੇਖ ਲਈ ਵੀਰੇ, ਤੁਹਾਡਾ ਸਾਰਿਆਂ ਦਾ ਨਾ ਮੂੰਹ ਮੁੜ ਗਿਆ ਤਾਂ ਮੈਨੂੰ ਤੁਸੀਂ ਉਲਾਂਭਾ ਦੇ ਦਿਓ। ਤੁਸੀਂ ਕਿਹੋ ਮੈਨੂੰ ਜਵਾਬ ਦੇ ਸਕਦੇ ਹੋ ਵੀ ਤੂੰ ਗਲਤ ਸੀਗਾ। ਤੁਹਾਨੂੰ ਐਸੀ ਵੀਡੀਓ ਦਿਖਾਉਣ ਜਾ ਰਿਹਾ। ਜਿਵੇਂ ਬਾਇਓਲੋਜੀ ਦੇ ਵਿੱਚ ਕਹਿੰਦੇ ਨਹੀਂ ਵੀ ਜੇ ਦਹੀਂ ਤੁਸੀਂ ਮਾਈਕਰੋਸਕੋਪ ਨਾਲ ਦੇਖ ਲਿਆ ਤਾਂ ਤੁਸੀਂ ਮੁੜ ਕੇ ਦਹੀਂ ਨਹੀਂ ਖਾਂਦੇ। ਇਹ ਤਾਂ ਚਲੋ ਉਹ ਤਾਂ ਬਾਇਓਲੋਜੀਕਲੀ ਆ, ਇਹ ਤਾਂ ਜੱਗਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਦਿਖਾ ਦਿੰਦਾ ਵੀ ਕਿਵੇਂ ਗੰਦ ਪਰੋਸਿਆ ਜਾਂਦਾ ਤੁਹਾਨੂੰ। ਜਿਵੇਂ ਇੱਕ ਗੁਰਬਾਣੀ ਦੀ ਤੁਕ ਆ, ਜਿਤ ਖਾਧੇ ਤਨ ਪੀੜਿਆ, ਮਨ ਮੇਂ ਚਲੇ ਵਿਕਾਰ। ਕਹਿਣ ਦੇ ਵੀ ਜੇ ਤੁਸੀਂ ਜਿੰਨਾ ਗੰਦ ਖਾਓਗੇ, ਉਹੋ ਜਿਹੇ ਤੁਹਾਡੇ ਵਿਚਾਰ ਹੋਣਗੇ। ਠੀਕ ਆ, ਤਾਂ ਆਹ ਵੀਡੀਓ ਦੇਖੋ, ਬਾਕੀ ਚਰਚਾ ਆਪਾਂ ਫੇਰ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ। ਠੀਕ ਆ।
ये पाजी भी आए हैं।
हाँ जी, हाँ, देख लिया।
आयो, हमें भी देख लिया।
चलो, आ जाओ।
आयो। आ दे, ਇੱਥੇ ਸ਼ੁਰੂ ਕਰ ਲੈ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ में देखो, ਇਟਾਲੀਅਨ ਟਾਈਲ लगी हुई है। ਬਾਥਰੂਮ में ਇਟਾਲੀਅਨ ਟਾਈਲ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
इसी पतीले के ਢੱਕਣ ਉੱਪਰ ਬਣਨੇ ਆ।
ਇਸੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
मैं लेना यहाँ था। आहा, वेरी गुड।
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, हम तो सारी करना है। ਹੱਥ ਪੱਟ ਕੇ ਸਾਰੇ ਦੇ ਵੱਢੂਗਾ।
नहीं, आप मेरे लिए बताओ, सारी तोड़ भंन दोबारा कर दोगे?
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਓਨਰ ਸਾਹਿਬ, ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਦੇਖਤਾ, ਦੇਖਤਾ। ਆ ਤੇਲ ਪਿਆ ਜੀ।
ਆ ਮੋਮੋਜ਼ ਦੇਖੋ ਜੀ।
ਓ ਮਾਈ।
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ।
ਆ ਪੱਤ ਗੋਭੀ ਦੇ।
ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ, ਇੱਧਰ ਦੇਖ ਰਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਤੇ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ।
ਇਹ ਫਰੈਸ਼ ਤੇਲ ਜਿਹ 'ਚ ਬਣੇ ਆ, ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਦੇ, ਕੁੱਕਰ ਮਾ ਵੀ ਤੇਲ ਹੈਗਾ, ਦੇਖੋ।
ਇਹ 'ਚ ਬਣ ਰਹੇ ਆ ਬਾਈ।
ਇਵਾਂ ਬਣ ਰਿਹਾ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ ਆ ਲਓ। ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆ ਪਿਆ ਲੈ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾ ਲਈ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਦੇਖੋ, ਓਹੋ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਇਹ
ਆਹ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗੌਡ ਯਾਰ, ਵੈਰੀ ਕੁਆਲਿਟੀ। ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆਹ ਦੇਖ ਲਓ।
ਫੜੇ ਆ, ਮੋਮੋਸ ਖਾ ਰਹੇ ਹੋ, ਸਪਰਿੰਗ
ਆਹ ਖਾ ਰਹੇ ਨਵੇਂ।
ਕਿਹਾ ਸਾਰੇ ਕਿ ਆਰਡਰ ਪੰਜ
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਭੇਜਣੇ ਆ ਉਧਰ ਪੰਮੀ ਕਨੀ।
ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਮੇਂ ਹੀ ਹੈ। ਮੈਂ ਦਿਖਾ ਦਿਆਂ ਤੈਨੂੰ।
ਓ ਮਾਈ ਗੌਡ, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ ਦਰਬਾਰੇ ਕੇ।
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮਾੜੀ ਜੀ।
ਇਹ ਉਠਾ ਨਾ।
ਆ ਜਿਹੜੀ ਗੋਭੀ ਅੱਜ ਤੋੜ ਕੇ ਲਿਆਏ ਆ, ਉਹ ਦਿਖਾਓ।
ਇਹ ਉਠਾ। ਇਹ क्या चीज़ है?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ।
ਇਹ ਆਹ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਹਾਂਜੀ ਵੀਰੇ ਪੰਜਾਬੀਓ, ਦੇਖ ਲਈ ਵੀਡੀਓ? ਦੇਖ ਕੇ ਹੁਣ ਤੁਹਾਡਾ ਖਾਣ ਨੂੰ ਜੀ ਕਰੂ ਇਹ ਕੁਛ? ਹਾਂ, ਕਈਆਂ ਦੀ ਮਜਬੂਰੀ ਮੈਂ ਮੰਨਦਾ ਵੀ ਬੱਚੇ ਨਹੀਂ ਹਟਦੇ ਖਾਣੋਂ। ਬੱਚਿਆਂ ਨੂੰ ਸਮਝਾਓ, ਆਹ ਵੀਡੀਓ ਦਿਖਾਓ। ਮੈਂ ਵੀ ਘਰੇ ਦਿਖਾਈ ਆ ਆਪਣੇ ਜਵਾਕ ਨੂੰ ਵੀ ਆਹ ਦੇਖ ਜਿਹੜਾ ਕੁਛ ਤੁਸੀਂ ਖਾਂਦੇ ਹੋ। ਹਟਦੇ ਨਹੀਂ ਬੱਚੇ ਖਾਣੋਂ, ਉਹਨਾਂ ਨੂੰ ਇਹੋ ਜਿਹੀ ਵੀਡੀਓ ਦਿਖਾਓ ਵੀ ਆਹ ਗੰਦ ਪਰੋਸਦੇ ਨੇ। ਜਿੱਥੇ ਭਈਏ ਪਏ ਨੇ ਉਹ ਥੱਲੇ ਜਿੱਥੇ ਫਸਾਏ ਵੇ ਉਹਨਾਂ ਨੇ ਛੋਲੇ, ਉੱਥੇ ਹੀ ਉਹ ਪੱਦ ਮਾਰੀ ਜਾਂਦੇ ਨੇ, ਉੱਥੇ ਹੀ ਉਹੀ ਚੱਕ ਕੇ ਛੋਲੇ ਤੁਹਾਨੂੰ ਪਰੋਸ ਦੇਣੇ ਨੇ। ਜਿਹੜਾ ਦੇਗੇ ਦਾ ਢੱਕਣ ਉੱਤੇ ਰੱਖਣਾ ਛੋਲਿਆਂ ਦੇ, ਉਹ ਲੈਟਰੀਨ ਢੱਕੀ ਵੀ ਉਹਦੇ ਨਾਲੇ, ਉਹ ਖੱਡ ਜਿਹੀ ਜਿਹੜੀ ਲੈਟਰੀਨ ਜਿੱਥੇ ਜਾਂਦੇ ਨੇ ਆਪਾਂ, ਉਹ ਉੱਤੇ ਰੱਖਿਆ ਪਿਆ ਉਹਦੇ। ਉੱਥੇ ਹੀ ਭੂੰਡ ਭਮੱਕੜ, ਕਾਕਰੋਚ, ਲਟਰਮ ਪਟਰਮ ਉੱਥੇ ਹੀ ਫਿਰੀ ਜਾਂਦੇ ਨੇ। ਚਲੋ ਭੂੰਡ ਭਮੱਕੜ ਤਾਂ ਛੱਡੋ, ਕਾਕਰੋਚ ਤਾਂ ਛੋਟੀਆਂ ਗੱਲਾਂ ਨੇ। ਉਹ ਚੂਹਿਆਂ ਦੇ ਟੁੱਕੇ ਹੋਏ ਜਿਹੜੇ ਉਹ ਨੇ ਮੋਮੋ, ਸਪਰਿੰਗ ਰੋਲ ਜਿਹੇ ਏਡੇ ਏਡੇ, ਉਹ ਪਏ ਨੇ ਵਿੱਚ, ਉਹ ਚੂਹਿਆਂ ਦੇ ਟੁੱਕੇ ਪਏ ਨੇ, ਉਹ ਖਾਣ ਨੂੰ ਦਿੰਦੇ ਨੇ ਆਪਾਂ ਨੂੰ। ਠੀਕ ਆ, ਜਿਵੇਂ ਕਹਿੰਦੇ ਅੱਖੋਂ ਪਰੇ ਜੱਗ ਮਰੇ, ਚਾਹ 'ਚ ਮੱਖੀ ਡਿੱਗ ਪਈ, ਚੱਕ ਕੇ ਬਾਹਰ ਕੱਢਤੀ, ਜਿਹਨੇ ਨਹੀਂ ਦੇਖੀ ਉਹ ਤਾਂ ਉਵੇਂ ਪੀ ਜੂ। ਉਹ ਕੰਮ ਆ। ਦੇਖ ਤਾਂ ਲਓ ਕਿਵੇਂ ਗੰਦ 'ਚ ਬਣ ਰਿਹਾ ਇਹ ਕੁਛ।
ਵਿੱਚੇ ਬੀੜੀਆਂ ਪੀ ਜਾਂਦੇ ਨੇ, ਬੀੜੀਆਂ ਟੋਟੇ ਵਿੱਚੇ ਸਿੱਟ ਦਿੰਦੇ ਨੇ, ਚੱਕ ਕੇ ਬਾਹਰ ਸਿੱਟ ਦਿੰਦੇ ਨੇ। ਕਿਹੜਾ ਹੁਣ ਜੇ ਮੰਨ ਲਓ ਇਹਨਾਂ ਨੇ ਵੱਡੇ ਖਾਣੇ ਦੇ ਵਿੱਚ ਬੀੜੀ ਦਾ ਟੋਟਾ ਗਿਰ ਗਿਆ ਜਾਂ ਮੱਖੀ ਡਿੱਗ ਪਈ ਜਾਂ ਚੂਹਾ ਡਿੱਗ ਪਿਆ, ਇਹਨਾਂ ਨੇ ਉਹ ਸਾਰਾ ਥੋੜ੍ਹੀ ਡੋਲ੍ਹਣਾ, ਚੀਜ਼ ਚੱਕ ਕੇ ਉਹ ਉਨੀ ਕੁ ਬਾਹਰ ਮਾਰਨੀ ਆ, ਵਿੱਚੇ ਪਰੋਸ ਦੇਣਾ। ਕਿਹੜਾ ਕੋਈ ਦੇਖਦਾ? ਜੇ ਸਿਹਤ ਵਾਲੀਆਂ ਕਮੇਟੀਆਂ ਨੇ ਜਿਹੜੀਆਂ, ਸਿਹਤ ਵਾਲਾ ਡਿਪਾਰਟਮੈਂਟ ਆ, ਹੈਲਥ ਡਿਪਾਰਟਮੈਂਟ ਆ, ਜੇ ਉਹ ਕੈੜਾ ਹੋਵੇ, ਇਹ ਕਿਵੇਂ ਆ ਕੁਛ ਕਰ ਜਾਣ? ਠੀਕ ਆ ਕਿ ਨਹੀਂ? ਇਹ ਤਾਂ ਰੇਹੜੀਆਂ ਦੇ ਉੱਤੇ ਇਹਨਾਂ ਦਾ ਪੌ ਬਾਰਾਂ ਨੇ ਖਰਾਬ ਵੀ। ਉਹ ਦੇਖਿਆ ਜਿਹੜਾ ਪਨੀਰ ਦਿਖਾ ਰਹੇ ਸੀ, ਕਮਰੇ 'ਚ ਨਹੀਂ ਖੜ੍ਹ ਹੁੰਦਾ, ਇੰਨਾ ਮੁਸਕ ਮਾਰਦਾ ਉਹ ਤੋਂ। ਕਿਵੇਂ ਉੱਥੇ ਉਹ ਕਿਵੇਂ ਗੰਦ ਪਰੋਸ ਰਹੇ ਨੇ ਸਾਰਿਆਂ ਨੂੰ। ਤੇ ਵੈਸੇ ਵੀ ਵੀਰੇ, ਬੱਚਿਆਂ ਨੂੰ ਮੈਦਾ ਜਿਹਾ ਖਵਾਉਣਾ ਬੰਦ ਕਰੋ। ਆ ਮੋਮੋ ਸ਼ੋਮੋ ਜੇ ਕਿਵੇਂ ਉਹਨਾਂ ਗੰਦ 'ਚ ਪਏ ਨੇ ਉੱਥੇ, ਉਹ ਕਾਣ ਆਉਂਦੀ ਆ ਦੇਖ ਕੇ, ਜੀ ਕਰਦਾ ਉਹ ਖਾਣ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ, ਤਾਂ ਕਿ ਲੋਕਾਂ ਨੂੰ ਇਹ ਸਭ ਕੁਝ ਦਿਖੇ ਤੇ ਲੋਕ ਇਹ ਗੰਦ ਮੰਦ ਖਾਣੋਂ ਹਟਣ ਤੇ ਜ਼ਿੰਦਗੀ ਨੂੰ ਸਧਾਰਨ ਤੇ ਸਾਦੇਪਣ ਤੇ ਲੈ ਕੇ ਆਓ, ਸਾਦਾ ਭੋਜਨ ਖਾਓ। ਛੱਡੋ ਇਹ ਮੋਮੋਆਂ ਸ਼ੋਮੋਆਂ ਨੂੰ, ਸਪਰਿੰਗ ਰੋਲਾਂ ਨੂੰ। ਠੀਕ ਆ ਵੀਰੇ? ਤੇ ਬਾਕੀ ਤੁਸੀਂ ਸਾਰਾ ਕੁਝ ਵੀਡੀਓ ਦੇਖ ਹੀ ਲਿਆ, ਬਾਰ-ਬਾਰ ਬੋਲਣ ਦਾ ਕੋਈ ਫਾਇਦਾ ਨਹੀਂ। ਜ਼ਿੰਦਗੀ ਨੂੰ ਸਾਦਗੀ ਤੇ ਲੈ ਕੇ ਆਓ। ਧੰਨਵਾਦ ਜੀ।